ਹਾਂਜੀ, ਅੱਜ ਆਪਾਂ ਲੈ ਕੇ ਆਏ ਹਾਂ ਦੁਪੱਟਾ ਸੂਟ। ਟਾਈ ਡਾਈ ਦੁਪੱਟਿਆਂ ਵਾਲੇ ਸ- ਆਏ ਹੋਏ ਨੇ। ਆਲ ਓਵਰ ਸੂਟ ਰਹੇਗਾ ਇਹ ਸਾਢੇ ਤਿੰਨ ਮੀਟਰ ਵੱਡੇ ਪਨੇ ਦੇ ਵਿੱਚ, ਕੈਮਰਿਕ ਕਾਟਨ ਦਾ ਫੁੱਲ ਸਾਈਜ਼ ਦਾ, ਨਾਲ ਤੁਹਾਨੂੰ ਟਾਈ ਡਾਈ ਦੁਪੱਟਾ ਮਿਲੇਗਾ। ਛੇ ਸੌ ਅੱਸੀ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਪਿਓਰ ਕੈਮਰਿਕ ਕਾਟਨ ਦੇ ਵਿੱਚ। ਅਹ ਬਹੁਤ ਸੋਹਣੇ ਪ੍ਰਿੰਟ ਨੇ ਗਰਮੀਆਂ ਦੇ ਲਈ ਤੇ ਬਹੁਤ ਹੀ ਜ਼ਿਆਦਾ ਪ੍ਰਿੰਟ ਤੇ ਜੋ ਕਲਰ ਬਹੁਤ ਪਿਆਰੇ ਨੇ। ਨੈਕਸਟ ਇਹ ਵੀ ਦੁਪੱਟਾ ਸੂਟ ਰਹੇਗਾ, ਸੌਫਟ ਮਲਮਲ ਲਾਈਨਿੰਗ ਚੈੱਕ ਵਾਲਾ ਦੁਪੱਟਾ ਰਹੇਗਾ, ਟਾਈ ਡਾਈ, ਸੌ ਪਰਸੈਂਟ ਕੈਮਰਿਕ ਕਾਟਨ ਰਹੇਗੀ। ਪ੍ਰਿੰਟਡ ਸ਼ਰਟ ਇੱਕ ਸੌ ਸੱਤਰ ਵੱਡੇ ਪਨੇ ਚ, ਪਲੇਨ ਬਾਟਮ ਦੋ ਮੀਟਰ ਵੱਡੇ ਪਨੇ ਦੇ ਵਿੱਚ, ਨਾਲ ਟਾਈ ਡਾਈ ਦੁਪੱਟਾ ਫੁੱਲ ਸਾਈਜ਼ ਦਾ ਮਿਲੇਗਾ। ਖੁੱਲਾ ਡੁੱਲਾ ਦੁਪੱਟਾ ਮਿਲੇਗਾ ਟਾਈ ਡਾਈ ਦੇ ਵਿੱਚ। ਸੱਤ ਸੌ ਪੰਜਾਹ ਚ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ। ਇਹ ਵਾਲਾ ਪੰਜ ਮੀਟਰ ਗਿੰਜ਼ਾ ਕਾਟਨ ਰਹੇਗਾ, ਰਾਮਟੈਕਸ ਦਾ ਫੈਬਰਿਕ, ਢਾਈ ਮੀਟਰ ਦੁਪੱਟਾ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ। ਬਾਰਾਂ ਸੌ ਨੱਬੇ ਚ ਵੀ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਰਹੇਗਾ ਜੀ ਆਪਣੇ ਕੋਲ ਲੈਸ ਵਰਕ ਹੋਏ ਆ ਜੋ ਸ਼ਰਟ ਤੇ ਲੈਸ ਵਰਕ ਮਿਲੇਗਾ ਤੁਹਾਨੂੰ। ਕੈਮਰਿਕ ਕਾਟਨ ਦਾ ਸਾਢੇ ਤਿੰਨ ਮੀਟਰ ਵੱਡੇ ਪਨੇ ਦੇ ਵਿੱਚ ਸੂਟ ਰਹੇਗਾ ਅਤੇ ਇਸ ਦੇ ਨਾਲ ਦੁਪੱਟਾ ਕੰਟਰਾਸਟ ਰਹੇਗਾ, ਢਾਈ ਮੀਟਰ ਲੈਸ ਲੱਗੀ ਮਿਲੇਗੀ ਦੁਪੱਟੇ ਤੇ। ਤੁਸੀਂ ਅੱਠ ਸੌ ਪੰਜਾਹ ਚ ਇਹ ਵੀ ਸੂਟ ਬਾਈ ਕਰ ਸਕਦੇ ਹੋ। WhatsApp number mention, ਜੋ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ ਉਸ ਦਾ ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਸੈਂਡ ਕਰਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਇਹ ਰਹੇਗਾ ਮਸਲੀਨ ਕਾਟਨ ਦਾ ਸੂਟ ਸਾਢੇ ਤਿੰਨ ਮੀਟਰ ਦੇ ਵਿੱਚ। ਤੁਸੀਂ ਬਾਜ਼ੂ ਤੇ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ। ਸਵਾ ਦੋ ਮੀਟਰ ਦੁਪੱਟਾ, ਪੰਜ ਸੌ ਨੱਬੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਇਹ ਰਹੇਗਾ pure digital printed ਢਾਈ ਮੀਟਰ ਸ਼ਰਟ, ਬਾਟਮ ਢਾਈ ਮੀਟਰ ਕਾਟਨ ਚ ਐਂਡ ਸਵਾ ਦੋ ਮੀਟਰ ਦੁਪੱਟਾ। ਇਹ ਵੀ ਦੁਪੱਟਾ ਸੂਟ ਰਹੇਗਾ, ਇੱਕ ਹਜ਼ਾਰ ਨੱਬੇ ਚ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਸੋਹਣੇ, ਗਰਮੀਆਂ ਲਈ ਆਪਾਂ ਡੇਲੀ ਹੀ ਪ੍ਰਿੰਟ ਨਵੇਂ ਲੈ ਕੇ ਆਉਣੇ, ਦੁਪੱਟਾ suit, printed suit, all over suit, matching suit। ਤੁਸੀਂ WhatsApp number ਤੇ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, ਉਸ ਲਈ thank you.